ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ 21 ਮਾਰਚ 2025 ਨੂੰ ਇੱਕ ਗੱਲ ਕੀਤੀ ਅਖੇ ਦੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ ਤੋਂ ਮੈਂ ਬੇਨਤੀ ਕਰਨੀ ਚਾਹੁੰਦਾ ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਲਾਫਤ ਕਰਦੇ ਆਂ ਦੇਣਾ ਨਹੀਂ ਬਣਦਾ ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਐ ਚੰਗੀ ਗੱਲ ਐ ਜੇ ਕੋਈ ਕਰ ਰਿਹਾ ਐ ਤੇ ਤੇ ਨਾਂ ਭਿੰਡਰਾ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਐ ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸੋਭਦਾ ਨਹੀਂ ਐ ਠੀਕ ਐ ਭਾਈ ਤੁਹਾਨੂੰ 2027 ਵਾਲੀ ਇਲੈਕਸ਼ਨ ਵਿੱਚ ਬਲਕਿ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਐ ਤੇ ਜੋ ਮਰਜ਼ੀ ਬੋਲੀ ਜਾਓ ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਐ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ ਉਹਨਾਂ ਦੇ ਆਪਣੇ ਨਾਇਕ ਨੇ ਉਹਨਾਂ ਨੂੰ ਖਲਨਾਇਕ ਨਾ ਦੱਸੋ ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਦੇ ਤੋ ਸਾਡੇ ਨਾਇਕਾਂ ਨੂੰ ਨੀਵਾ ਦਿਖਾਉਣਾ ਤੁਸੀਂ ਛੱਡ ਦਿਓ ਇਹੀ ਅਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ